ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ ਬਲਵਿੰਦਰ ਹਾਲੀ ਤੇ ਤੁਸੀਂ ਦੇਖ ਰਹੇ ਹੋ Punjab diary. ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ ਤੇ ਸ਼ੁਰੂ ਕਰਦੇ ਹਾਂ ਅੱਜ ਦਾ ਪ੍ਰੋਗਰਾਮ।
ਪਹਿਲਾਂ ਚੋਣਵੀਆਂ ਖਬਰਾਂ। ਹੈਲੀਕਾਪਟਰ ਘੁਟਾਲੇ ਤੇ ਸਿਆਸੀ ਘਮਸਾਨ, ਸਰਕਾਰ ਤੇ ਵਿਰੋਧੀ ਧਿਰ ਆਹਮੋ ਸਾਹਮਣੇ। ਟਿਕਟਾਂ ਦੀ ਵੰਡ ਤੇ ਕਾਂਗਰਸ ਵਿੱਚ ਬਗਾਵਤ, ਸੰਤੋਸ਼ ਚੌਧਰੀ ਤੇ ਮਹਿੰਦਰ ਸਿੰਘ ਕੇਪੀ ਨੇ ਦਿੱਤੇ ਆਜ਼ਾਦ ਚੋਣ ਲੜਨ ਦੇ ਸੰਕੇਤ। ਭਗਵੰਤ ਮਾਨ ਨੇ ਆਖਿਆ, ਆਮ ਆਦਮੀ ਪਾਰਟੀ ਤੇ ਕਾਂਗਰਸ ਵਿੱਚ ਸਮਝੌਤਾ ਨਹੀਂ। ਖਹਿਰਾ ਦਾ ਦੋਸ਼, ਪੰਜਾਬ ਦੀ ਬਰਬਾਦੀ ਲਈ ਕਾਂਗਰਸ ਤੇ ਅਕਾਲੀ ਭਾਜਪਾ ਜ਼ਿੰਮੇਵਾਰ। ਦਸ ਹਜ਼ਾਰ ਤੋਂ ਵੱਧ ਨਕਦ ਚੰਦਾ ਨਹੀਂ ਲੈ ਸਕਦੇ ਉਮੀਦਵਾਰ। ਬਹਿਬਲ ਕਲਾਂ ਕਾਂਡ ਜਿਪਸੀ ਸੰਬੰਧੀ ਅਰਜ਼ੀ ਖਾਰਜ, SIT ਨੂੰ ਮੰਤਾਰ ਬਰਾੜ ਨੇ ਸੌਂਪੇ ਦਸਤਾਵੇਜ਼। ਪੰਜਾਬ ਵਿੱਚ ਬਠਿੰਡਾ ਸੀਟ ਤੇ ਛੇ ਸੌ ਪੰਜ ਬਰਕਰਾਰ, ਕਾਂਗਰਸ ਉਮੀਦਵਾਰ ਐਲਾਨ ਹੋਣ ਤੋਂ ਬਾਅਦ ਹੌਟ ਸੀਟ ਤੇ ਪੱਤੇ ਖੋਲ੍ਹੇਗੀ ਆਮ ਆਦਮੀ ਪਾਰਟੀ। ਅੱਜ ਹੋ ਸਕਦਾ ਹੈ ਲੁਧਿਆਣਾ, ਪਟਿਆਲਾ, ਖਡੂਰ ਸਾਹਿਬ ਤੇ ਐਲਾਨ। ਹੁਣ
ਅਗਰ ਸਾਡਾ ਇਹ ਚੈਨਲ ਤੁਸੀਂ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ, ਤਾਂ ਇਸ ਨੂੰ ਤੁਰੰਤ ਸਕਰੀਨ ਦੇ ਦਿਖਾਏ ਅਨੁਸਾਰ ਸਬਸਕ੍ਰਾਈਬ ਕਰ ਲਓ ਅਤੇ ਘੰਟੀ ਦੇ ਨਿਸ਼ਾਨ ਨੂੰ ਵੀ ਦਬਾ ਦਿਓ, ਤਾਂ ਕਿ ਜਦੋਂ ਵੀ ਅਸੀਂ ਕੋਈ ਵੀਡੀਓ ਅਪਲੋਡ ਕਰੀਏ ਤਾਂ ਤੁਹਾਨੂੰ ਪਤਾ ਲੱਗ ਸਕੇ।
ਮੋਗਾ ਪੁਲਿਸ ਨੇ ਜਿਪਸੀ ਲੈਣ ਲਈ ਅਦਾਲਤ ਵਿੱਚ ਅਰਜ਼ੀ ਲਾਈ ਹੈ, ਜਿਸ ਵਿੱਚ ਸੀਜੇਐਮ ਦੀ ਅਦਾਲਤ ਨੇ ਇਹ ਅਰਜ਼ੀ ਰੱਦ ਕਰ ਦਿੱਤੀ। ਹਾਲਾਂਕਿ ਸੂਬਾ ਸਰਕਾਰ ਨੇ ਇਹ ਜਿਪਸੀ ਲੈਣ ਲਈ ਉੱਚ ਅਦਾਲਤ ਵਿੱਚ ਅਰਜ਼ੀ ਦਿੱਤੀ ਹੈ। ਇਹ ਜਿਪਸੀ ਹੁਣ SIT ਦੀ ਨਿਗਰਾਨੀ ਹੇਠਾਂ ਬਾਜੇਖਾਨੇ ਥਾਣੇ ਵਿੱਚ ਰੱਖੀ ਗਈ ਹੈ। ਸਪੈਸ਼ਲ ਜਸਟਿਸ ਰਾਜੇਸ਼ ਕੁਮਾਰ ਨੇ ਇਸ ਮਾਮਲੇ ਵਿੱਚ ਵਿਸ਼ੇਸ਼ ਜਾਂਚ ਟੀਮ ਨੂੰ ਪੇਸ਼ ਹੋ ਕੇ ਆਪਣਾ ਪੱਖ ਰੱਖਣ ਲਈ ਆਖਿਆ ਕਿ ਇਸ ਜਿਪਸੀ ਨੂੰ ਫੋਰੈਂਸਿਕ ਸਾਇੰਸ ਲੈਬਾਰਟਰੀ ਵਿੱਚ ਜਾਂਚ ਲਈ ਭੇਜਿਆ ਜਾਏਗਾ। ਜਾਂਚ ਵਿੱਚ ਪਤਾ ਲੱਗੇਗਾ ਕਿ ਪੁਲਿਸ ਨੇ ਨਿੱਜੀ ਹਥਿਆਰ ਨਾਲ ਇਸ ਵਾਹਨ ਉੱਪਰ ਗੋਲੀਆਂ ਚਲਾਈਆਂ ਸਨ। ਜਾਂਚ ਟੀਮ ਨੇ ਅਦਾਲਤੀ ਸੁਣਵਾਈ ਦੌਰਾਨ ਕਿਹਾ ਕਿ ਜਿਪਸੀ ਬਹਿਬਲ ਕਲਾਂ ਬਹਿਬਲ ਕਲਾਂ ਕਾਂਡ ਦਾ ਸਭ ਤੋਂ ਅਹਿਮ ਸਬੂਤ ਹੈ ਤੇ ਇਸ ਨੂੰ ਪੁਲਿਸ ਹਵਾਲੇ ਜੇ ਕੀਤਾ ਜਾਂਦਾ ਤਾਂ ਜਿਪਸੀ ਉੱਪਰ ਲੱਗੇ ਗੋਲੀਆਂ ਦੇ ਨਿਸ਼ਾਨ ਨਾਲ ਛੇੜਛਾੜ ਹੋ ਸਕਦੀ ਹੈ। Shromni Akali dal ਦੇ ਸਾਬਕਾ ਪਾਰਲੀਮਾਨੀ ਸਕੱਤਰ ਮੰਤਾਰ ਸਿੰਘ ਬਰਾੜ ਨੇ ਪੰਜਾਬ ਤੇ ਹਰਿਆਣਾ ਹਾਈ ਕੋਰਟ ਤੋਂ ਮਿਲੀ ਰਾਹਤ ਦੇ ਦਸਤਾਵੇਜ਼ SIT ਦੇ ਫਰੀਦਕੋਟ ਦਫ਼ਤਰ ਵਿਖੇ ਜਮ੍ਹਾਂ ਕਰਵਾਏ। ਸੈਸ਼ਨ ਜੱਜ ਫਰੀਦਕੋਟ ਦੀ ਅਦਾਲਤ ਵਿੱਚ ਮੰਤਾਰ ਬਰਾੜ ਨੇ ਕਈ ਦਿਨ ਪਹਿਲਾਂ ਅਰਜ਼ੀ ਦਾਇਰ ਕਰਕੇ ਖਦਸ਼ਾ ਪ੍ਰਗਟਾਇਆ ਸੀ ਕਿ ਕੋਟਕਪੂਰਾ ਤੇ ਬਹਿਬਲ ਵਿਖੇ ਵਾਪਰੇ ਗੋਲੀਕਾਂਡ ਦੀ ਪੜਤਾਲ ਕਰ ਰਹੀ ਵਿਸ਼ੇਸ਼ ਜਾਂਚ ਟੀਮ ਉਸ ਨੂੰ ਕਿਸੇ ਮੁਕੱਦਮੇ ਵਿੱਚ ਗ੍ਰਿਫਤਾਰ ਕਰ ਸਕਦੀ ਹੈ, ਇਸ ਲਈ ਉਸ ਨੂੰ ਬਲੈਂਕਟ ਜ਼ਮਾਨਤ ਦਿੱਤੀ ਜਾਵੇ ਤਾਂ ਜੋ ਜੇ ਜਾਂਚ ਟੀਮ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਕਰਦੀ ਹੈ ਤਾਂ ਉਸ ਨੂੰ ਅਗਾਊਂ ਸੂਚਨਾ ਮਿਲ ਸਕੇ, ਜਿਸ ਤੇ ਜ਼ਿਲ੍ਹਾ ਅਦਾਲਤ ਨੇ ਉਸ ਦੀ ਅਗਾਊਂ ਜ਼ਮਾਨਤ ਵਾਲੀ ਅਰਜ਼ੀ ਖਾਰਜ ਕਰ ਦਿੱਤੀ ਸੀ। ਮੰਤਾਰ ਬਰਾੜ ਨੇ ਹਾਈ ਕੋਰਟ ਦਾ ਦਰਵਾਜ਼ਾ ਖੜਕਾਇਆ ਤੇ ਹਾਈ ਕੋਰਟ ਵੱਲੋਂ ਰਾਹਤ ਮਿਲਦਿਆਂ ਉਹਨਾਂ ਨੂੰ ਹੁਕਮ ਕੀਤਾ ਸੀ ਕਿ ਉਹ SIT ਦੀ ਜਾਂਚ ਵਿੱਚ ਸ਼ਾਮਲ ਹੋ ਕੇ ਪੂਰਾ ਸਹਿਯੋਗ ਕਰਨ। ਕਾਂਗਰਸ ਪਾਰਟੀ ਵਿੱਚ ਟਿਕਟਾਂ ਦੀ ਵੰਡ ਦੇ ਨਾਲ ਕਾਂਗਰਸ ਵਿੱਚ ਬਗਾਵਤ ਸ਼ੁਰੂ ਹੋ ਗਈ। ਹੁਸ਼ਿਆਰਪੁਰ ਤੋਂ ਸੰਤੋਸ਼ ਚੌਧਰੀ, ਜਲੰਧਰ ਤੋਂ ਮਹਿੰਦਰ ਸਿੰਘ ਕੇਪੀ ਲੋਕ ਸਭਾ ਚੋਣਾਂ ਲਈ ਟਿਕਟਾਂ ਨਾ ਮਿਲਣ ਤੋਂ ਨਾਰਾਜ਼ ਹੋ ਕੇ ਆਜ਼ਾਦ ਚੋਣ ਲੜਨ ਦੇ ਸੰਕੇਤ ਦੇ ਚੁੱਕੇ ਨੇ। ਜਲੰਧਰ ਤੋਂ ਲੋਕ ਸਭਾ ਦੀ ਟਿਕਟ ਨਾ ਮਿਲਣ ਤੋਂ ਬਾਅਦ ਕਾਂਗਰਸ ਦੇ ਸਾਬਕਾ ਮੈਂਬਰ ਪਾਰਲੀਮੈਂਟ ਮਹਿੰਦਰ ਸਿੰਘ ਕੇਪੀ ਦੇ ਪਰਿਵਾਰਕ ਮੈਂਬਰ ਤੇ ਕਰੀਬੀਆਂ ਨੇ ਉਹਨਾਂ ਨੂੰ ਆਜ਼ਾਦ ਚੋਣ ਲੜਾਉਣ ਦਾ ਮਨ ਬਣਾ ਲਿਆ। ਜਲੰਧਰ ਤੋਂ ਉਮੀਦਵਾਰ ਤੇ ਮੌਜੂਦਾ ਮੈਂਬਰ ਪਾਰਲੀਮੈਂਟ ਚੌਧਰੀ ਸੰਤੋਖ ਸਿੰਘ ਕੇਪੀ ਦੇ ਘਰ ਵੀ ਪਹੁੰਚੇ, ਇੱਕ ਘੰਟਾ ਗੱਲਬਾਤ ਹੋਈ। ਕੇਪੀ ਨੇ ਆਖਿਆ ਕਿ ਉਹ ਆਪਣੇ ਸਟੈਂਡ ਤੇ ਕਾਇਮ ਨੇ ਤੇ ਉਹਨਾਂ ਦਾ ਸਿਆਸੀ ਕਤਲ ਕੀਤਾ ਗਿਆ ਹੈ। ਉਹਨਾਂ ਆਖਿਆ ਕਿ ਪਰਿਵਾਰ ਤੇ ਕਰੀਬੀਆਂ ਤੋਂ ਰਾਏ ਲੈ ਰਹੇ ਨੇ, ਜੇਕਰ ਉਹਨਾਂ ਦੀ ਹਾਂ ਹੋਈ ਤਾਂ ਉਹ ਆਜ਼ਾਦ ਚੋਣ ਲੜਨਗੇ। ਹੁਸ਼ਿਆਰਪੁਰ ਤੋਂ ਸੰਤੋਸ਼ ਚੌਧਰੀ ਨੇ ਆਖਿਆ ਕਿ ਉਹ ਲੋਕ ਸਭਾ ਹਲਕੇ ਅਧੀਨ ਨੌ ਹਲਕਿਆਂ ਵਿੱਚ ਵਰਕਰਾਂ ਨਾਲ ਮੀਟਿੰਗਾਂ ਕਰ ਰਹੇ ਨੇ, ਇਹਨਾਂ ਤੋਂ ਰਾਏ ਤੋਂ ਬਾਅਦ ਆਪਣਾ ਫੈਸਲਾ ਲੈਣਗੇ ਤੇ ਕਾਂਗਰਸ ਤੋਂ ਬਾਗੀ ਹੋ ਕੇ ਆਜ਼ਾਦ ਚੋਣ ਮੈਦਾਨ ਵਿੱਚ ਕੁੱਦਣ ਦੇ ਉਹਨਾਂ ਸੰਕੇਤ ਦੇ ਕੇ ਕਾਂਗਰਸ ਦੀ ਨਾਰਾਜ਼ਗੀ ਵਧਾਉਣ ਦਾ ਕੰਮ ਕਰ ਦਿੱਤਾ ਹੈ। ਸੰਗਰੂਰ ਤੋਂ ਮੈਂਬਰ ਪਾਰਲੀਮੈਂਟ ਭਗਵੰਤ ਮਾਨ ਨੇ ਆਖਿਆ ਕਿ Aam ਆਦਮੀ ਪਾਰਟੀ ਦਾ ਕਾਂਗਰਸ ਨਾਲ ਦਿੱਲੀ ਤੇ ਪੰਜਾਬ ਕੋਈ ਗੱਠਜੋੜ ਨਹੀਂ, ਇਹ ਸਿਰਫ ਹਵਾਈ ਗੱਲਾਂ। ਉਹਨਾਂ ਆਖਿਆ ਕਿ Aam ਆਦਮੀ ਪਾਰਟੀ ਵੱਲੋਂ ਇਕੱਲੇ ਹੀ ਪੰਜਾਬ, ਦਿੱਲੀ, ਹਰਿਆਣਾ ਤੇ ਚੰਡੀਗੜ੍ਹ ਵਿੱਚ ਚੋਣ ਲੜੀ ਜਾ ਰਹੀ ਹੈ, ਜਿੱਥੇ ਉਮੀਦਵਾਰਾਂ ਦੇ ਨਾਮ ਦਾ ਐਲਾਨ ਕਰ ਦਿੱਤੇ ਨੇ। ਉਹਨਾਂ ਆਖਿਆ ਕਿ Aam ਆਦਮੀ ਪਾਰਟੀ ਵੱਲੋਂ ਇਕੱਲੇ ਹੀ ਪੰਜਾਬ, ਦਿੱਲੀ, ਹਰਿਆਣਾ ਤੇ ਚੰਡੀਗੜ੍ਹ ਵਿੱਚ ਚੋਣ ਲੜੀ ਜਾ ਰਹੀ ਹੈ, ਜਿੱਥੇ ਉਮੀਦਵਾਰਾਂ ਦੇ ਨਾਮ ਐਲਾਨ ਕਰ ਦਿੱਤੇ ਗਏ ਨੇ। ਉਹਨਾਂ ਆਖਿਆ ਕਿ ਨਰਿੰਦਰ ਮੋਦੀ ਤੇ ਅਮਿਤ ਸ਼ਾਹ ਦੀ ਜੋੜੀ ਦੇਸ਼ ਲਈ ਨੁਕਸਾਨਦੇਹ ਹੈ ਤੇ ਬੇਅਦਬੀ ਘਟਨਾਵਾਂ ਦੀ ਬਾਦਲ ਪਰਿਵਾਰ ਨੂੰ ਪਰਮਾਤਮਾ ਤੋਂ ਸਜ਼ਾ ਮਿਲੀ ਹੈ। ਅਕਾਲੀ ਦਲ ਨੂੰ ਜਿੱਥੇ ਹਰਸਿਮਰਤ ਕੌਰ ਨੂੰ ਲੈ ਕੇ ਸੁਰੱਖਿਅਤ ਸੀਟ ਨਹੀਂ ਮਿਲ ਰਹੀ। ਉਹਨਾਂ ਆਖਿਆ ਕਿ ਸੁਖਬੀਰ ਨੇ ਤਾਂ ਢੀਂਡਸਾ ਪਰਿਵਾਰ ਵਿੱਚ ਵੀ ਵਿਗਾੜ ਪਵਾ ਦਿੱਤਾ। ਉਹਨਾਂ ਆਖਿਆ ਕਿ ਜੇ ਕੈਪਟਨ ਸਰਕਾਰ ਨੇ ਲੋਕਾਂ ਵਿੱਚ ਦੋ ਸਾਲਾਂ ਲਈ ਕੁਝ ਕੀਤਾ ਹੁੰਦਾ ਤੇ ਅੱਜ ਡੇਰਿਆਂ ਵੱਲ ਮੂੰਹ ਨਾ ਕਰਨਾ ਪੈਂਦਾ। ਪੰਜਾਬ ਏਕਤਾ ਪਾਰਟੀ ਦੇ ਪ੍ਰਧਾਨ ਸੁਖਪਾਲ ਖਹਿਰਾ ਨੇ ਆਖਿਆ ਕਿ ਕਿਸਾਨਾਂ ਦੀਆਂ ਖੁਦਕੁਸ਼ੀਆਂ, ਨਸ਼ਾਖੋਰੀ, ਬੇਰੁਜ਼ਗਾਰੀ, ਗੰਧਲੇ ਪਾਣੀ, ਦੂਸ਼ਿਤ ਵਾਤਾਵਰਨ, ਸੂਬੇ ਦੇ ਦਰਿਆਈ ਪਾਣੀਆਂ ਤੇ ਡਾਕਾ, ਪਹੁੰਚ ਤੋਂ ਬਾਹਰ ਸਿੱਖਿਆ ਤੇ ਸਿਹਤ ਸਹੂਲਤਾਂ, ਧਾਰਮਿਕ ਸਥਾਨਾਂ ਤੇ ਕਬਜ਼ਾ ਕਰਕੇ ਸਿੱਖੀ ਵਿਰਾਸਤ ਨੂੰ ਤਹਿਸ-ਨਹਿਸ ਕਰਨ ਦੇ ਯਤਨ ਕਰਨ ਤੋਂ ਇਲਾਵਾ ਪੰਜਾਬੀਆਂ ਨੂੰ ਮੁੱਢਲੀਆਂ ਬੁਨਿਆਦੀ ਸਹੂਲਤਾਂ ਤੋਂ ਵਾਂਝੇ ਰੱਖ ਕੇ ਸੱਤਾ ਦਾ ਸੁੱਖ ਭੋਗਣ ਵਾਲੇ ਕਾਂਗਰਸ ਤੇ ਅਕਾਲੀ ਭਾਜਪਾ ਦੋਵੇਂ ਪਾਰਟੀਆਂ ਪੰਜਾਬ ਦੀ ਬਰਬਾਦੀ ਲਈ ਬਰਾਬਰ ਦੀਆਂ ਜ਼ਿੰਮੇਵਾਰ ਨੇ।
ਨਿੰਦਰ ਘੁਗਿਆਣਵੀ ਸਾਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ ਕਹਿੰਦਾ।
Shromni Akali dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਮਾਝੇ 'ਚ ਕਿਹਾ ਕਿ Shromni Akali dal ਪੰਥਕ ਪਾਰਟੀ ਹੈ, ਨਾ ਮੈਂ ਤੇਰੀ ਹੈ ਨਾ ਮੇਰੀ ਹੈ। ਉਧਰੋਂ ਕਾਂਗਰਸ ਦੀ ਕੇਂਦਰੀ ਕਮੇਟੀ ਨੇ ਟਿਕਟ ਦੇ ਦਾਅਵੇਦਾਰਾਂ ਦੀ ਨੀਂਦ ਹਰਾਮ ਕਰ ਦਿੱਤੀ ਹੈ, ਕਿਉਂਕਿ ਸੱਤ ਹਲਕਿਆਂ 'ਚ ਆਪਣੇ ਉਮੀਦਵਾਰ ਹਾਲੇ ਐਲਾਨਣੇ ਬਾਕੀ ਨੇ। ਅਕਾਲੀ ਦਲ ਦੇ ਬਿਕਰਮ ਸਿੰਘ ਮਜੀਠੀਆ ਨੇ ਆਮ ਆਦਮੀ ਪਾਰਟੀ ਤੇ ਵਿਅੰਗ ਕਸਿਆ ਤੇ ਕਿਹਾ ਕਿ ਪੰਜਾਬ 'ਚ ਝਾੜੂ ਤੀਲਾ ਤੀਲਾ ਹੋ ਕੇ ਖਿੱਲਰ ਪੁੱਲਰ ਗਿਆ ਹੈ ਤੇ ਕਾਂਗਰਸ ਸਹੁੰ ਚੁੱਕ ਕੇ ਮੁੱਕਰ ਗਈ ਹੈ। ਅੰਮ੍ਰਿਤਸਰ ਤੋਂ ਰਿਪੋਰਟਾਂ ਮੁਤਾਬਕ ਮੌਜੂਦਾ ਕਾਂਗਰਸੀ ਐਮਪੀ ਗੁਰਜੀਤ ਸਿੰਘ ਔਜਲਾ ਨੇ ਟਿਕਟ ਵਾਲੀ ਜੰਗ ਤਾਂ ਜਿੱਤ ਲਈ, ਪਰ ਚੋਣ ਜਿੱਤਣੀ ਹਾਲੇ ਬਾਕੀ ਹੈ। ਔਜਲਾ ਨੇ ਪੰਜਾਬ ਦੇ ਮੁੱਖ ਮੰਤਰੀ capt. amrinder singh ਨੂੰ ਜਾ ਕੇ ਧੰਨਵਾਦ ਵੀ ਦਿੱਤਾ ਤੇ ਕਿਹਾ ਕਿ ਟਿਕਟ ਦੇ ਕੇ ਚੰਗਾ ਕੀਤਾ, ਤੇ ਨਾਲ ਵੀ ਦੱਸਿਆ ਕਿ ਰੁੱਸੇ ਕਾਂਗਰਸੀ ਮਨਾਉਣੇ ਸੌਖਾ ਕੰਮ ਨਹੀਂ, ਸਗੋਂ ਚੋਟੀ ਸਰ ਕਰਨ ਵਾਲਾ ਔਖਾ ਕੰਮ ਹੈ। ਸਾਂਝੇ ਫਰੰਟ ਦੇ ਬਠਿੰਡਾ ਤੋਂ ਉਮੀਦਵਾਰ Sukhpal singh khaira ਨੇ ਫਰੀਦਕੋਟ ਤੋਂ ਚੋਣ ਲੜ ਰਹੇ ਮੈਂਬਰ ਪਾਰਲੀਮੈਂਟ Aam ਆਦਮੀ ਪਾਰਟੀ ਦੇ ਪ੍ਰੋਫੈਸਰ ਸਾਧੂ ਸਿੰਘ ਨੂੰ ਕਿਹਾ ਹੈ ਕਿ ਕਿਰਪਾ ਕਰਕੇ ਘਰੇ ਟਿਕ ਕੇ ਬੈਠੋ ਤੇ ਗਜ਼ਲਾਂ ਦੀਆਂ ਦੋ ਤਿੰਨ ਕਿਤਾਬਾਂ ਹੋਰ ਲਿਖੋ, ਬਹਿ ਜਾਓ, ਚੋਣ ਲੜਨ ਦਾ ਰਤਾ ਫਾਇਦਾ ਨਹੀਂ ਹੋਣਾ।
ਬਰਨਾਲੇ ਬੋਲਿਆ ਜੱਸੀ ਜਸਰਾਜ, ਜਿਸ ਨੂੰ ਸਾਂਝਾ ਮੋਰਚਾ ਸੰਗਰੂਰ ਤੋਂ ਉਮੀਦਵਾਰ ਐਲਾਨਿਆ ਗਿਆ। ਜੱਸੀ ਨੇ ਠੋਕ ਵਜਾ ਕੇ ਆਖਿਆ ਕਿ ਭਗਵੰਤ ਮਾਨ ਹੁਣ ਲੋਕਾਂ ਤੋਂ ਫੰਡ ਮੰਗਦਾ ਫਿਰਦਾ ਹੈ, ਪਹਿਲਾਂ ਉਹ ਕਰੋੜਾਂ ਦੇ ਫੰਡ ਦਾ ਹਿਸਾਬ ਕਿਤਾਬ ਦੇਵੇ, ਯਾਨੀ ਕਿ ਲੇਖਾ ਜੋਖਾ ਕਵੇ। ਫਰੀਦਕੋਟ ਤੋਂ ਕਾਂਗਰਸ ਨੇ ਹਾਲੇ ਉਮੀਦਵਾਰ ਐਲਾਨਿਆ ਨਹੀਂ ਤੇ ਅੰਦਰੂਨੀ ਕਾਟੋ ਕਲੇਸ਼ ਉੱਭਰ ਕੇ ਹੋਰ ਸਾਹਮਣੇ ਆ ਗਈ ਹੈ। ਲੋਕ ਸਭਾ ਚੋਣਾਂ ਲੜ ਰਹੇ ਉਮੀਦਵਾਰਾਂ ਤੇ ਉਹਨਾਂ ਦੇ ਸਮਰਥਕਾਂ ਵੱਲੋਂ ਸੋਸ਼ਲ ਮੀਡੀਆ ਉੱਤੇ ਕੀਤੇ ਜਾ ਰਹੇ ਪ੍ਰਚਾਰ ਤੇ ਚੋਣ ਕਮਿਸ਼ਨ ਤਿੱਖੀ ਨਜ਼ਰ ਰੱਖ ਰਿਹਾ ਹੈ। ਬਾਜ ਵਾਲੀ ਉਮੀਦਵਾਰਾਂ ਦੇ ਸਮਰਥਕਾਂ ਦੀ ਜਾਣਕਾਰੀ ਇਕੱਠੀ ਕਰ ਰਿਹਾ ਹੈ, ਉਹਨਾਂ ਤੇ ਨਿਗਰਾਨੀ ਰੱਖੀ ਜਾ ਰਹੀ ਹੈ। ਇਸ ਸੰਬੰਧੀ ਚੋਣ ਅਧਿਕਾਰੀਆਂ ਵੱਲੋਂ ਲੋਕ ਸੰਪਰਕ ਵਿਭਾਗ ਦੀ ਡਿਊਟੀ ਵੀ ਲਾਈ ਗਈ। ਆਮ ਆਦਮੀ ਪਾਰਟੀ ਦੇ ਸੀਨੀਅਰ ਨੇਤਾ ਤੇ ਵਿਧਾਇਕ ਅਮਨ ਅਰੋੜਾ ਨੇ ਭਾਰਤੀ ਮੁੱਖ ਚੋਣ ਕਮਿਸ਼ਨ ਨੂੰ ਚਿੱਠੀ ਲਿਖ ਕੇ ਮੰਗ ਕੀਤੀ ਕਿ ਚੋਣ ਕਮਿਸ਼ਨ ਚੋਣਾਂ ਸ਼ਰਾਬ ਚੋਣਾਂ ਵਿੱਚ ਸ਼ਰਾਬ ਅਤੇ ਨਸ਼ਿਆਂ ਦੇ ਰੁਝਾਨ ਨੂੰ ਰੋਕਣ ਲਈ ਨਿਗਰਾਨੀ ਤੇ ਪ੍ਰਬੰਧਾਂ ਨੂੰ ਪੁਖਤਾ ਬਣਾਵੇ। ਨਵੀਂ ਦਿੱਲੀ ਤੋਂ ਆਈ ਰਿਪੋਰਟ। ਕਾਂਗਰਸ ਤੇ ਆਮ ਆਦਮੀ ਪਾਰਟੀ ਨੇ ਲੋਕ ਸਭਾ ਚੋਣਾਂ ਲਈ ਕੌਮੀ ਰਾਜਧਾਨੀ 'ਚ ਸੀਟਾਂ ਦੀ ਵੰਡ ਬਾਰੇ ਮੁੜ ਵਾਰਤਾ ਸ਼ੁਰੂ ਕਰ ਦਿੱਤੀ ਹੈ। ਸੂਤਰਾਂ ਨੇ ਇਸ ਸੰਬੰਧੀ ਜਾਣਕਾਰੀ ਦਿੱਤੀ। ਦੋਵਾਂ ਧਿਰਾਂ ਵਿਚਾਲੇ ਗੱਠਜੋੜ ਬਾਰੇ ਕਿਆਸ ਰਾਈਆਂ ਨੂੰ ਉਸ ਸਮੇਂ ਹੋਰ ਹਵਾ ਲੱਗ ਗਈ ਜਦੋਂ ਆਮ ਆਦਮੀ ਦੇ ਆਗੂ ਤੇ ਰਾਜ ਸਭਾ ਮੈਂਬਰ ਸੰਜੇ ਸਿੰਘ ਨੇ ਆਲ ਇੰਡੀਆ ਕਾਂਗਰਸ ਕਮੇਟੀ ਦੇ ਦਿੱਲੀ ਇੰਚਾਰਜ ਪੀ ਸੀ ਚਾਕੇ ਨਾਲ ਆਥਣੇ ਮੀਟਿੰਗ ਕੀਤੀ। ਭਾਜਪਾ ਦੇ ਇੱਕ ਸੌ ਪੰਦਰਾਂ ਸੰਸਦ ਮੈਂਬਰਾਂ ਦੇ ਦੋਵੇਂ ਹੱਥੀਂ ਲੱਡੂ ਨੇ, ਜਿਨ੍ਹਾਂ ਨੂੰ ਸਿਆਸੀ ਹੱਟੀ ਦੀ ਖਾਸ ਖੱਟੀ ਰਾਸ ਆਈ ਏ। ਭਾਵੇਂ ਸਿਆਸੀ ਮੈਦਾਨ 'ਚ ਚਿੱਤ ਵੀ ਹੋ ਜਾਣ, ਮਾਲੀ ਤੌਰ ਤੇ ਸਦਾ ਲਾਹੇ ਵਾਲਾ ਸੌਦਾ ਰਹਿਣਾ। ਸੋਲ੍ਹਵੀਂ ਲੋਕ ਸਭਾ ਦੇ ਦੋ ਸੌ ਪੰਦਰਾਂ ਅਜਿਹੇ ਸੰਸਦ ਮੈਂਬਰ ਨੇ ਜੋ ਚੋਣਾਂ ਹਾਰਨ ਦੀ ਸੂਰਤ ਵਿੱਚ ਵੀ ਦੋ ਦੋ ਪੈਨਸ਼ਨਾਂ ਹੜੱਪਣਗੇ। ਮੌਜੂਦਾ ਲੋਕ ਸਭਾ ਵਿੱਚ ਇਹ ਐਮਪੀ ਹਨ, ਜਦਕਿ ਪਹਿਲਾਂ ਸੂਬਿਆਂ 'ਚ MLA ਰਹਿ ਚੁੱਕੇ ਨੇ। ਮਿਸਾਲ ਦੇ ਤੌਰ ਤੇ ਐਤਕੀਂ ਚੋਣਾਂ ਹਾਰ ਵੀ ਜਾਂਦੇ ਹੈ ਤਾਂ ਉਹਨਾਂ ਨੂੰ ਇੱਕ ਇੱਕ ਪੈਨਸ਼ਨ ਬਤੌਰ ਸਾਬਕਾ ਐਮਪੀ ਮਿਲਦੀ ਰਹਿਣੀ ਹੈ, ਦੂਜੀ ਪੈਨਸ਼ਨ ਬਤੌਰ ਸਾਬਕਾ MLA ਵਾਲੀ ਵੀ ਮਿਲਦੀ ਰਹਿਣੀ ਹੈ। ਚੋਣ ਜਿੱਤ ਕੇ ਮੁੜ ਐਮਪੀ ਬਣਦੇ ਹੈ ਤਾਂ ਵੀਆਈਪੀ ਵਜੋਂ ਤਨਖਾਹ, ਭੱਤੇ ਤੇ ਹੋਰ ਸਹੂਲਤਾਂ ਬਤੌਰ MLA ਵਾਲੀ ਪੈਨਸ਼ਨ ਵੀ ਉਹਨਾਂ ਦੀ ਜੇਬ ਵਿੱਚ ਪੈਂਦੀ ਰਹੇਗੀ। ਵੇਰਵਿਆਂ ਅਨੁਸਾਰ ਸੋਲ੍ਹਵੀਂ ਲੋਕ ਸਭਾ ਦੇ ਪੰਜ ਸੌ ਤਰਤਾਲੀ ਸੰਸਦ ਮੈਂਬਰਾਂ ਚੋਂ ਦੋ ਸੌ ਪੰਦਰਾਂ ਸੰਸਦ ਮੈਂਬਰਾਂ ਪਹਿਲਾਂ ਹੀ ਵਿਧਾਨ ਸਭਾ 'ਚ MLA ਰਹਿ ਚੁੱਕੇ ਨੇ, ਜਿਨ੍ਹਾਂ ਨੂੰ ਪਹਿਲਾਂ ਸਾਬਕਾ MLA ਵਾਲੀ ਪੈਨਸ਼ਨ ਮਿਲਦੀ ਹੈ। ਪੰਜਾਬ 'ਚ ਚਾਰ ਐਮਪੀ ਰਣਜੀਤ ਸਿੰਘ ਬ੍ਰਹਮਪੁਰਾ, ਪ੍ਰੇਮ ਸਿੰਘ ਚੰਦੂਮਾਜਰਾ, ਚੌਧਰੀ ਸੰਤੋਖ ਸਿੰਘ, ਸ਼ੇਰ ਸਿੰਘ ਘੁਬਾਇਆ ਇਹਨਾਂ ਵਿੱਚ ਵੀ ਸ਼ਾਮਲ ਨੇ, ਜਿਨ੍ਹਾਂ ਨੂੰ ਦੋ ਦੋ ਪੈਨਸ਼ਨਾਂ ਮਿਲਦੀਆਂ। ਮਾਲੀ ਤੌਰ ਤੇ ਇਹਨਾਂ ਸੰਸਦ ਮੈਂਬਰਾਂ ਨੂੰ ਮਲਾਈ ਹੀ ਮਿਲੇਗੀ। ਮੌਜੂਦਾ ਦੋ ਸੌ ਪੰਦਰਾਂ ਐਮਪੀਜ਼ ਨੂੰ ਸਭ ਤੋਂ ਵੱਧ ਭਾਜਪਾ ਦੇ ਇੱਕ ਸੌ ਪੰਦਰਾਂ ਐਮਪੀ, ਜੋ ਪਹਿਲਾਂ MLA ਰਹਿ ਚੁੱਕੇ ਹੈ ਤੇ ਹੁਣ ਦੂਹਰਾ ਗੱਫਾ ਛਕਦੇ ਹੈ, ਉਹਨਾਂ ਨੂੰ ਵੀ ਦੂਹਰਾ ਗੱਫਾ ਮਿਲਦਾ ਰਹਿਣਾ। ਐਮਪੀ ਫਾਰੂਕ ਅਬਦੁੱਲਾ, ਵੀਰੱਪਾ ਮੋਇਲੀ, ਸ਼ਾਂਤਾ ਕੁਮਾਰੀ, ਐਚ ਡੀ ਦੇਵੇਗੌੜਾ, ਨਰਿੰਦਰ ਮੋਦੀ, ਉਮਾ ਭਾਰਤੀ, ਸੁਸ਼ਮਾ ਸਵਰਾਜ ਇਹ ਤਾਂ ਪਹਿਲਾਂ ਮੁੱਖ ਮੰਤਰੀ ਵੀ ਰਹਿ ਚੁੱਕੇ ਹੈ। ਇਹਨਾਂ ਸਿਆਸਤਦਾਨਾਂ ਲਈ ਸਰਕਾਰੀ ਖਜ਼ਾਨਾ ਉਮਰ ਭਰ ਲਈ ਖੁੱਲ੍ਹਾ ਰਹਿਣਾ ਤੇ ਸਹੂਲਤਾਂ ਵਾਰੀਆਂ ਨਿਆਰੀਆਂ ਰਹਿਣਗੀਆਂ। ਜੋ ਸਰਕਾਰੀ ਅਧਿਕਾਰੀ ਐਮਪੀ ਬਣੇ, ਉਹਨਾਂ ਦੇ ਵੀ ਦੋਹੀਂ ਹੱਥੀਂ ਲੱਡੂ ਨੇ। ਸੋਲ੍ਹਵੀਂ ਲੋਕ ਸਭਾ ਵਿੱਚ ਤਿੰਨ ਐਮਪੀ ਨੇ ਜੋ ਪਹਿਲਾਂ ਆਈਏਐਸ ਅਧਿਕਾਰੀ ਸਨ। ਇਹਨਾਂ ਨੂੰ ਪੈਨਸ਼ਨਾਂ ਪਹਿਲਾਂ ਹੀ ਚੰਗੀਆਂ ਮਿਲਦੀਆਂ ਤੇ ਹੁਣ ਹੋਰ ਸਹੂਲਤਾਂ ਦੇ ਕੇ ਵੀ ਸਰਕਾਰਾਂ ਨਵਾਜਣਗੀਆਂ ਜੇ ਜਿੱਤ ਜਾਂਦੇ ਆ।
ਅੱਜ Shromni Akali dal ਬਾਦਲ ਨੇ ਆਪਣੀ ਪਾਰਟੀ ਵੱਲੋਂ ਸੰਗਰੂਰ ਤੋਂ ਪਰਮਿੰਦਰ ਸਿੰਘ ਢੀਂਡਸਾ ਨੂੰ ਆਪਣਾ ਉਮੀਦਵਾਰ ਐਲਾਨ ਦਿੱਤਾ, ਜਿਸ ਨਾਲ ਮੁਕਾਬਲਾ ਹੋਰ ਵੀ ਤਿੱਖਾ ਹੋ ਗਿਆ ਹੈ। ਪਹਿਲਾਂ ਭਗਵੰਤ ਮਾਨ ਤੇ ਜੱਸੀ ਜਸਰਾਜ ਮੈਦਾਨੇ ਆਪਣੀਆਂ ਆਪਣੀਆਂ ਪਾਰਟੀਆਂ ਵੱਲੋਂ ਉਤਰੇ ਹੋਏ ਨੇ। ਲੁਧਿਆਣਾ ਤੋਂ ਲੋਕ ਇਨਸਾਫ ਪਾਰਟੀ ਦੇ ਮੁਖੀ ਤੇ ਵਿਧਾਇਕ ਸਿਮਰਜੀਤ ਸਿੰਘ ਬੈਂਸ ਨੇ ਫੇਸਬੁੱਕ ਤੇ ਲਾਈਵ ਹੋ ਕੇ ਲੁਧਿਆਣਾ ਦੇ ਪਿੰਡ ਗੋਰਸੀਆਂ ਖਾਨ ਮੁਹੰਮਦ ਵਿਖੇ ਹੋ ਰਹੀ ਗੈਰ ਕਾਨੂੰਨੀ ਮਾਈਨਿੰਗ ਦੇ ਕੰਮ ਤੇ ਛਾਪੇਮਾਰੀ ਕੀਤੀ ਹੈ। ਸਿੱਧਵਾਂ ਬੇਟ ਅਧੀਨ ਆਉਂਦੇ ਇਸ ਪਿੰਡ 'ਚ ਛਾਪੇਮਾਰੀ ਦੀ ਸੂਚਨਾ ਲੀਕ ਹੋ ਗਈ, ਜਦੋਂ ਵਿਧਾਇਕ ਬੈਂਸ ਸਾਥੀਆਂ ਸਮੇਤ ਮੌਕੇ ਤੇ ਪੁੱਜਾ ਤੇ ਮੁਲਜ਼ਮ ਉੱਥੋਂ ਭੱਜ ਗਏ।
ਮੁੱਖ ਚੋਣ ਅਫਸਰ ਡਾਕਟਰ ਐਸ ਕਰੁਣਾ ਰਾਜੂ ਨੇ ਮਾਨਤਾ ਪ੍ਰਾਪਤ ਰਾਜਨੀਤਿਕ ਪਾਰਟੀਆਂ ਨੂੰ ਜਨਤਕ ਬ੍ਰਾਡਕਾਸਟਿੰਗ ਸਿਸਟਮ ਤੇ ਪ੍ਰਚਾਰ ਕਰਨ ਲਈ ਸਮਾਂ ਅਲਾਟ ਕਰਨ ਲਈ ਕੀਤੀ ਗਈ ਮੀਟਿੰਗ ਦੌਰਾਨ ਆਖਿਆ ਕਿ ਰਾਜਨੀਤਿਕ ਪਾਰਟੀਆਂ ਨੂੰ ਉਮੀਦਵਾਰਾਂ ਦੇ ਅਪਰਾਧਿਕ ਪਿਛੋਕੜ ਬਾਰੇ ਅਖਬਾਰਾਂ ਵਿੱਚ ਅਤੇ ਟੀਵੀ ਵਿੱਚ ਇਸ਼ਤਿਹਾਰ ਦੇਣੇ ਪੈਣਗੇ। ਉਮੀਦਵਾਰ ਦਸ ਹਜ਼ਾਰ ਤੋਂ ਵੱਧ ਨਕਦ ਚੋਣ ਫੰਡ ਨਹੀਂ ਲੈ ਸਕੇਗਾ। ਇਸ ਤੋਂ ਵੱਧ ਫੰਡ ਕੇਵਲ ਚੈੱਕ ਜਾਂ ਡਿਮਾਂਡ ਡਰਾਫਟ ਜਾਂ ਆਰਟੀਜੀਐਸ ਰਾਹੀਂ ਹੀ ਲਿਆ ਜਾ ਸਕਦਾ ਹੈ। Aam admi party ਦੀ ਲੀਡਰਸ਼ਿਪ ਵੱਲੋਂ ਖਡੂਰ ਸਾਹਿਬ, ਫਿਰੋਜ਼ਪੁਰ ਤੇ ਪਟਿਆਲਾ ਤੋਂ ਉਮੀਦਵਾਰਾਂ ਦਾ ਐਲਾਨ ਅੱਜ ਹੋਣ ਦੀ ਸੰਭਾਵਨਾ ਹੈ। ਪਾਰਟੀ ਦੇ ਦੋ ਸੀਨੀਅਰ ਆਗੂਆਂ ਵੱਲੋਂ ਅਜਿਹੇ ਬਿਆਨ ਦੇਣ ਨਾਲ ਪਾਰਟੀ ਵਿੱਚ ਬਗਾਵਤ ਤੇ ਗੁੱਟਬਾਜ਼ੀ ਦੀਆਂ ਤੰਦਾਂ ਹੋਰ ਉਲਝੀਆਂ ਦਿਸ ਰਹੀਆਂ। ਦਿੱਲੀ ਦੇ ਸਾਬਕਾ ਵਿਧਾਇਕ ਜਰਨੈਲ ਸਿੰਘ ਨੇ ਆਖਿਆ ਕਿ ਪਰਮਜੀਤ ਕੌਰ ਖਾਲੜਾ ਦੇ ਪਤੀ ਜਸਵੰਤ ਸਿੰਘ ਖਾਲੜਾ ਨੇ ਮਨੁੱਖੀ ਅਧਿਕਾਰਾਂ ਲਈ ਲੰਬੀ ਲੜਾਈ ਲੜੀ ਹੈ। ਉਹਨਾਂ ਆਪਣੇ ਬਿਆਨ ਰਾਹੀਂ ਪਾਰਟੀ ਨੂੰ ਸਲਾਹ ਦਿੱਤੀ ਹੈ ਕਿ ਜਿਸ ਤਰ੍ਹਾਂ ਐਚ ਐਸ ਫੂਲਕਾ ਨੇ ਕਿਹਾ ਕਿ ਉਹ ਸਾਰੀਆਂ ਧਿਰਾਂ ਨਾਲ ਬੀਬੀ ਪਰਮਜੀਤ ਕੌਰ ਖਾਲੜਾ ਨੂੰ ਸਾਂਝਾ ਉਮੀਦਵਾਰ ਮੰਨਣ ਬਾਰੇ ਸੰਪਰਕ ਕਰ ਰਹੇ ਨੇ। ਧੜੇਬੰਦੀ ਦੀ ਸ਼ਿਕਾਰ ਹੋਈ ਆਮ ਆਦਮੀ ਪਾਰਟੀ ਹੁਣ ਦਿੱਲੀ ਤੋਂ ਸਾਬਕਾ ਵਿਧਾਇਕ ਜਰਨੈਲ ਸਿੰਘ ਵੱਲੋਂ ਪਾਰਟੀ ਦੀ ਨਵੀਂ ਮੁਸੀਬਤ ਖੜ੍ਹੀ ਕਰ ਦਿੱਤੀ। ਜਰਨੈਲ ਸਿੰਘ ਖੁੱਲ੍ਹ ਕੇ ਖਡੂਰ ਸਾਹਿਬ ਤੋਂ ਪੰਜਾਬ ਜਮਹੂਰੀ ਗੱਠਜੋੜ ਵੱਲੋਂ ਚੋਣ ਮੈਦਾਨ ਵਿੱਚ ਉਤਾਰੇ ਉਮੀਦਵਾਰ ਬੀਬੀ ਪਰਮਜੀਤ ਕੌਰ ਖਾਲੜਾ ਦੇ ਹੱਕ ਵਿੱਚ ਨਿੱਤਰ ਆਏ ਨੇ। ਜਰਨੈਲ ਸਿੰਘ ਵੱਲੋਂ ਵੋਟਰਾਂ ਨੂੰ ਬੀਬੀ ਪਰਮਜੀਤ ਕੌਰ ਖਾਲੜਾ ਦੇ ਹੱਕ ਵਿੱਚ ਵੋਟ ਪਾਉਣ ਤੇ ਮਦਦ ਦੀ ਅਪੀਲ ਕਰਨ ਵਾਲੀਆਂ ਪੋਸਟਾਂ ਸੋਸ਼ਲ ਮੀਡੀਆ ਤੇ ਜਨਤਕ ਹੋ ਗਈਆਂ। ਪਾਰਟੀ ਵਿਧਾਇਕ ਦੇ ਇਸ ਬਿਆਨ ਤੋਂ ਬਾਅਦ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਕਸੂਤੀ ਸਥਿਤੀ ਵਿੱਚ ਫਸ ਗਈ ਹੈ। ਪਹਿਲਾਂ ਹੀ ਸੁਖਪਾਲ ਖਹਿਰਾ ਸਮੇਤ ਛੇ ਵਿਧਾਇਕਾਂ ਵੱਲੋਂ ਪਾਰਟੀ ਤੋਂ ਬਗਾਵਤ ਕੀਤੀ ਹੋਈ ਹੈ। ਦਿੱਲੀ ਤੋਂ ਸਾਬਕਾ ਵਿਧਾਇਕ ਵੱਲੋਂ ਪਰਮਜੀਤ ਕੌਰ ਖਾਲੜਾ ਦੀ ਮਦਦ ਕਰਨ ਦੇਣ ਦਾ ਬਿਆਨ ਪਾਰਟੀ ਲਈ ਮੁਸੀਬਤ ਬਣ ਗਿਆ ਹੈ। ਇਸ ਤੋਂ ਪਹਿਲਾਂ ਮੁੱਢਲੀ ਮੈਂਬਰਸ਼ਿਪ ਤੋਂ ਵਿਧਾਇਕੀ ਤੋਂ ਅਸਤੀਫਾ ਦੇਣ ਵਾਲੇ ਵਕੀਲ ਐਚ ਐਸ ਫੂਲਕਾ ਵੀ ਸਿਆਸੀ ਪਾਰਟੀਆਂ ਦੇ ਆਗੂਆਂ ਨੂੰ ਖਡੂਰ ਸਾਹਿਬ ਤੋਂ ਬੀਬੀ ਪਰਮਜੀਤ ਕੌਰ ਖਾਲੜਾ ਨੂੰ ਸਾਂਝਾ ਉਮੀਦਵਾਰ ਮੰਨਣ ਦੀ ਅਪੀਲ ਕਰ ਚੁੱਕੇ ਨੇ। ਉਧਰ ਦੂਜੇ ਪਾਸੇ ਪੰਜਾਬ ਵਿੱਚ ਆਮ ਆਦਮੀ ਪਾਰਟੀ ਤੇ ਅਕਾਲੀ ਦਲ ਟਕਸਾਲੀ ਵਿਚਕਾਰ ਗੱਠਜੋੜ ਦੀ ਗੱਲ ਕਾਫੀ ਸਮੇਂ ਤੱਕ ਚੱਲਣ ਤੋਂ ਬਾਅਦ ਅਸਫਲ ਰਹੀ ਤੇ ਹੁਣ ਆਮ ਆਦਮੀ ਪਾਰਟੀ ਦੀ ਨਜ਼ਰ ਸੂਬੇ ਦੀਆਂ ਮਾਲਵਾ ਖਿੱਤੇ ਦੀਆਂ ਅੱਠ ਸੀਟਾਂ ਤੇ ਹੈ, ਜਿੱਥੋਂ ਦੋ ਹਜ਼ਾਰ ਸਤਾਰਾਂ ਵਿੱਚ ਉਸਦੇ ਚਾਰ ਉਮੀਦਵਾਰਾਂ ਨੇ ਜਿੱਤ ਹਾਸਲ ਕੀਤੀ। ਤਦ ਅਕਾਲੀ ਭਾਜਪਾ ਗੱਠਜੋੜ ਨੂੰ ਡੇਰਾ ਸਰਸਾ ਦਾ ਖੁੱਲ੍ਹਾ ਸਮਰਥਨ ਦਿੱਤੇ ਜਾਣ ਕਰਕੇ ਆਮ ਆਦਮੀ ਪਾਰਟੀ ਨੂੰ ਚੋਣਾਂ ਦੇ ਅੰਤਿਮ ਸਮੇਂ ਵਿੱਚ ਭਾਰੀ ਨੁਕਸਾਨ ਹੋਇਆ ਸੀ। ਲੇਕਿਨ ਇਸ ਵਾਰ ਮੰਨਿਆ ਜਾ ਰਿਹਾ ਹੈ ਕਿ ਡੇਰਾ ਮੁਖੀ ਦੇ ਜੇਲ੍ਹ ਵਿੱਚ ਹੋਣ ਕਰਕੇ ਡੇਰਾ ਸਮਰਥਕਾਂ ਦੇ ਵੋਟ ਆਮ ਆਦਮੀ ਪਾਰਟੀ ਦੀ ਝੋਲੀ ਵਿੱਚ ਜਾ ਸਕਦੇ ਨੇ। ਜੇਕਰ ਮਾਲਵਾ ਬੈਲਟ ਵਿੱਚ ਡੇਰੇ ਦੇ ਵੋਟ ਆਮ ਆਦਮੀ ਪਾਰਟੀ ਨੂੰ ਮਿਲੇ ਤਾਂ ਉਹ ਦੋ ਹਜ਼ਾਰ ਚੌਦਾਂ ਦਾ ਆਪਣਾ ਪ੍ਰਦਰਸ਼ਨ ਦੁਹਰਾ ਸਕਦੇ ਹੈ। ਕਾਂਗਰਸ ਵੀ ਡੇਰੇ ਦੀਆਂ ਵੋਟਾਂ ਦਾ ਅਸਰ ਦੇਖਦਿਆਂ ਮਾਲਵੇ ਵਿੱਚ ਆਮ ਆਦਮੀ ਪਾਰਟੀ ਦੇ ਨਾਲ ਖੜ੍ਹੀ ਹੋ ਸਕਦੀ ਹੈ। ਪੰਜਾਬ ਕਾਂਗਰਸ ਦੇ ਬੁਲਾਰੇ ਡਾਕਟਰ ਰਾਜਕੁਮਾਰ ਵੇਰਕਾ ਦਾ ਕਹਿਣਾ ਹੈ ਕਿ ਪਾਰਟੀ ਹਾਈ ਕਮਾਨ ਨੂੰ ਪੰਜਾਬ ਕਾਂਗਰਸ ਇਕਾਈ ਨੇ ਆਪਣੀ ਰਾਏ ਤੋਂ ਜਾਣੂ ਕਰਵਾ ਦਿੱਤਾ। ਪਾਰਟੀ ਪੰਜਾਬ ਵਿੱਚ ਆਪਣੇ ਬਲਬੂਤੇ ਤੇ ਸਾਰੀਆਂ ਤੇਰਾਂ ਸੀਟਾਂ ਜਿੱਤਣ ਦਾ ਦਮ ਰੱਖਣ ਦਾ ਦਾਅਵਾ ਕਰਦਿਆਂ ਉਹਨਾਂ ਆਖਿਆ ਕਿ ਆਮ ਆਦਮੀ ਪਾਰਟੀ ਨਾਲ ਗੱਠਜੋੜ ਤੇ ਨੁਕਸਾਨ ਹੋ ਸਕਦਾ ਹੈ।
Aam admi party ਨੇ ਤਿੰਨ ਹੋਰ ਸੀਟਾਂ ਤੇ ਉਮੀਦਵਾਰ ਪੱਕੇ ਕਰ ਦਿੱਤੇ ਹੈ। ਹੌਟ ਸੀਟ ਬਠਿੰਡਾ ਤੇ ਹਾਲੇ ਵੀ ਸ਼ਸ਼ੋਪੰਜ ਹੈ। ਸੂਬੇ ਇਕਾਈ ਦੇ ਮਤੇ ਤੇ ਹਾਈਕਮਾਨ ਨੇ ਮੋਹਰ ਲਾ ਦਿੱਤੀ। ਅੱਜ ਲੁਧਿਆਣਾ, ਪਟਿਆਲਾ ਤੇ ਖਡੂਰ ਸਾਹਿਬ ਹਲਕਿਆਂ ਤੋਂ ਉਮੀਦਵਾਰਾਂ ਦਾ ਐਲਾਨ ਹੋਏਗਾ। ਆਮ ਆਦਮੀ ਪਾਰਟੀ ਇਸ ਤੋਂ ਪਹਿਲਾਂ ਅੱਠ ਉਮੀਦਵਾਰ ਐਲਾਨ ਚੁੱਕੀ ਹੈ। ਫਿਰੋਜ਼ਪੁਰ ਤੇ ਹਾਲੇ ਸਹਿਮਤੀ ਨਹੀਂ ਬਣ ਸਕੀ, ਲੇਕਿਨ ਸਭ ਤੋਂ ਜ਼ਿਆਦਾ ਉਲਝਣ ਬਠਿੰਡਾ ਸੀਟ ਨੂੰ ਲੈ ਕੇ ਹੈ। ਪਾਰਟੀ ਨੂੰ ਇੱਥੋਂ ਕੋਈ ਮਜ਼ਬੂਤ ਉਮੀਦਵਾਰ ਨਹੀਂ ਮਿਲ ਰਿਹਾ। ਕਾਂਗਰਸ ਪਾਰਟੀ ਬਠਿੰਡਾ ਤੇ ਸੰਗਰੂਰ ਸੀਟਾਂ ਨੂੰ ਲੈ ਕੇ ਹਾਲੇ ਤੱਕ ਕਿਸੇ ਨਤੀਜੇ ਤੇ ਨਹੀਂ ਪਹੁੰਚ ਸਕੀ। ਉਮੀਦਵਾਰਾਂ ਦੇ ਨਾਮ ਤੇ ਅੰਤਿਮ ਮੋਹਰ ਲੱਗਣ ਤੋਂ ਬਾਅਦ ਸਕਰੀਨਿੰਗ ਕਮੇਟੀ ਦੀ ਇੱਕ ਹੋਰ ਮੀਟਿੰਗ ਦਿੱਲੀ ਵਿੱਚ ਹੋਏਗੀ। ਪੰਜਾਬ ਵਿੱਚ ਲੋਕ ਸਭਾ ਦੀਆਂ ਸੱਤ ਸੀਟਾਂ ਲਈ ਉਮੀਦਵਾਰਾਂ ਦੀ ਚੋਣ ਤੇ ਵਿਚਾਰ ਕੀਤਾ ਜਾ ਰਿਹਾ ਹੈ। ਇਸ ਮੀਟਿੰਗ ਵਿੱਚ ਕਰੀਬ ਪੰਜ ਸੀਟਾਂ ਤੇ ਉਮੀਦਵਾਰਾਂ ਦੇ ਨਾਮ ਦੇ ਬਾਰੇ ਵਿੱਚ ਫੈਸਲਾ ਲੈ ਲਿਆ ਗਿਆ, ਲੇਕਿਨ ਇਸ ਦਾ ਐਲਾਨ ਅੱਜ ਪਾਰਟੀ ਦੇ ਰਾਸ਼ਟਰੀ ਪ੍ਰਧਾਨ ਰਾਹੁਲ ਗਾਂਧੀ ਦੇ ਵਿਚਾਰ ਵਟਾਂਦਰੇ ਤੋਂ ਬਾਅਦ ਹੋਏਗਾ।
ਨਵੀਂ ਦਿੱਲੀ ਤੋਂ ਖਬਰ, ਕੇਂਦਰ ਸਰਕਾਰ ਨੇ ਪਾਕਿਸਤਾਨ ਸਥਿਤ ਗੁਰਦੁਆਰਾ Kartarpur sahib ਲਈ ਲਾਂਘੇ ਸੰਬੰਧੀ ਮੁੱਖ ਮੁੱਦੇ ਉੱਤੇ ਕੋਈ ਹੋਰ ਕਦਮ ਪੁੱਟਣ ਤੋਂ ਪਿੱਛੇ ਹਟਦਿਆਂ ਪਾਕਿਸਤਾਨ ਦੀ ਹਰ ਗੱਲ ਨਾਲ ਸਹਿਮਤ ਹੋਣ ਤੋਂ ਇਨਕਾਰ ਕਰ ਦਿੱਤਾ ਹੈ ਅਤੇ ਇੱਕ ਤਰ੍ਹਾਂ ਲੋਕ ਸਭਾ ਚੋਣਾਂ ਤੱਕ ਕੋਈ ਗੱਲਬਾਤ ਹੋਣ ਦੀ ਸੰਭਾਵਨਾ ਨਹੀਂ। ਭਾਰਤ ਦੇ ਵਿਦੇਸ਼ ਮੰਤਰਾਲੇ ਨੇ ਐਲਾਨ ਕੀਤਾ ਕਿ ਭਾਰਤ ਨੇ ਦੋ ਅਪ੍ਰੈਲ ਨੂੰ ਹੋਣ ਵਾਲੀ ਦੂਜੇ ਗੇੜ ਦੀ ਗੱਲਬਾਤ ਤੋਂ ਆਪਣੇ ਆਪ ਨੂੰ ਪਰੇ ਕਰ ਲਿਆ, ਕਿਉਂਕਿ ਪਾਕਿਸਤਾਨ ਨੇ ਕਰਤਾਰਪੁਰ ਲਾਂਘੇ ਸੰਬੰਧੀ ਸੰਬੰਧਿਤ ਗੱਲਬਾਤ ਲਈ ਕਮੇਟੀ 'ਚ ਕੁਝ ਵਿਵਾਦ ਗ੍ਰਸਤ ਅਨਸਰਾਂ ਨੂੰ ਨਿਯੁਕਤ ਕੀਤਾ ਸੀ। ਇਸ ਲਈ ਦੋ ਅਪ੍ਰੈਲ ਨੂੰ ਇਹ ਮੀਟਿੰਗ ਮੁਲਤਵੀ ਕਰ ਦਿੱਤੀ ਗਈ ਸੀ। ਦੂਜਾ ਜਿਹੜਾ ਕੰਮ ਦੀ ਪ੍ਰਗਤੀ ਹੈ, ਉਹ ਇਵੇਂ ਚੱਲਦੀ ਰਹੇਗੀ।
ਲੋਕ ਸਭਾ ਚੋਣਾਂ ਦੇ ਪਹਿਲੇ ਪੜਾਅ ਤੋਂ ਪਹਿਲਾਂ ਛੱਤੀ ਸੌ ਕਰੋੜ ਰੁਪਏ ਦੇ ਅਗਸਤਾ ਵੈਸਟਲੈਂਡ ਵੀਵੀਆਈਪੀ ਹੈਲੀਕਾਪਟਰ ਘੋਟਾਲੇ ਵਿੱਚ ਭ੍ਰਿਸ਼ਟਾਚਾਰ ਦਾ ਮਾਮਲਾ ਭਖ ਗਿਆ। ਕੇਂਦਰੀ ਖਜ਼ਾਨਾ ਮੰਤਰੀ ਅਰੁਣ ਜੇਤਲੀ ਨੂੰ ਕਾਂਗਰਸ ਪ੍ਰਧਾਨ ਰਾਹੁਲ ਗਾਂਧੀ ਨੇ ਸਵਾਲ ਕੀਤਾ ਕਿ ਆਖਿਰ ਉਹ ਇਨਫੋਰਸਮੈਂਟ ਡਾਇਰੈਕਟੋਰੇਟ ਵੱਲੋਂ ਦਾਖਲ ਪੂਰਕ ਚਾਰਜਸ਼ੀਟ ਨੂੰ ਲੈ ਕੇ ਚੁੱਪ ਕਿਉਂ? ਕਾਂਗਰਸ ਤੋਂ ਜਵਾਬ ਮੰਗਿਆ ਕਿ ਪੂਰਕ ਚਾਰਜਸ਼ੀਟ ਵਿੱਚ ਜਿਸ ਅਰਜ਼ੀ ਵਿੱਚ ਏਪੀ ਅਤੇ ਫੈਮ ਦਾ ਜ਼ਿਕਰ ਹੈ, ਉਹ ਕੌਣ ਨੇ? ਕੀ ਇਹ ਨਾਂ ਕਾਲਪਨਿਕ ਨੇ?
ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਵੇਰੇ ਸਵੇਰੇ ਠੰਡੀ ਹਵਾ ਰੁਮਕਦੀ ਹੈ ਔਰ ਦੁਪਹਿਰ ਵੇਲੇ ਗਰਮੀ ਪੂਰੀ ਤਰ੍ਹਾਂ ਦਸਤਕ ਦਿੰਦੀ ਹੈ। ਕਣਕਾਂ ਦੇ ਰੰਗ ਹਾਲੇ ਪੂਰੀ ਤਰ੍ਹਾਂ ਸੁਨਹਿਰੀ ਨਹੀਂ ਹੋਏ, ਕਿਉਂਕਿ ਕਣਕਾਂ ਤਿੱਖੀ ਧੁੱਪ ਭਾਲਦੀਆਂ। ਮੌਸਮੀ ਮਾਹਰ ਤੇ ਖੇਤੀਬਾੜੀ ਦੇ ਵਿਗਿਆਨੀ ਕਹਿੰਦੇ ਹੈ ਕਿ ਆਉਣ ਵਾਲੇ ਦਿਨਾਂ ਵਿੱਚ ਕਣਕਾਂ ਸੁਨਹਿਰੀ ਭਾਅ ਮਾਰਨ ਲੱਗ ਜਾਣਗੀਆਂ। ਮਾਲਵਾ ਖਿੱਤਾ, ਖਾਸ ਕਰਕੇ ਪੰਜਾਬ ਦੇ ਕੁਝ ਹਿੱਸਿਆਂ ਵਿੱਚ ਕਣਕਾਂ ਦੀਆਂ ਫਸਲਾਂ ਨੂੰ ਦਾਤੀ ਪੈ ਗਈ ਹੈ, ਯਾਨੀ ਕੰਬਾਈਨ ਹਾਲੇ ਨਹੀਂ ਵੱਢਣ ਲੱਗੀ, ਹੱਥਾਂ ਨਾਲ ਕਿਸਾਨ ਕਣਕ ਵੱਢਣ ਲੱਗੇ ਨੇ। ਕੁਛ ਇੱਕ ਟਾਵੀਆਂ ਟਾਵੀਆਂ ਮੰਡੀਆਂ ਵਿੱਚ ਕਣਕ ਆਈ ਹੈ, ਕਿਉਂਕਿ ਕਣਕ ਦੀ ਰਫ਼ਤਾਰ ਐਤੀ ਐਤਕੀ ਸੁਸਤੀ ਨਾਲ ਚੱਲ ਰਹੀ ਹੈ, ਕਿਉਂਕਿ ਮੌਸਮ ਇਸ ਵਾਰੀ ਬੇਰਹਿਮ ਰਿਹਾ।
ਕੱਲ੍ਹ ਫਿਰ ਮਿਲਾਂਗੇ। ਸਤਿ ਸ਼੍ਰੀ ਅਕਾਲ।